ਬਹੁਤ ਸਾਰੇ ਨਾਂ ਨੇ, ਬਹੁਤ ਸਾਰੇ ਸੱਜਣਾਂ ਨੇ ਮੇਰੇ ਕੋਲੇ ਆ ਕੇ ਜ਼ਿਕਰ ਕੀਤਾ, ਤੇ ਪਰ ਨਾਂ ਬਹੁਤ ਜ਼ਿਆਦਾ ਨੇ, ਅਸੀਂ ਮਾਫੀ ਚਾਹੁੰਦੇ ਹਾਂ, ਪਰ
ਜਦੋਂ ਜਦੋਂ ਗੁੜੀਆ ਬੋਲੀ ਆ, ਉਦੋਂ ਤਾਂ ਤੁਹਾਨੂੰ ਪਤਾ ਸਾਰਿਆਂ ਦੇ ਕਾਲਜੇ ਇੱਦਾਂ ਵਲੂੰਧਰੇ ਗਏ ਕਿ ਸੱਚੀ ਕਿਸੇ ਬੱਚੇ ਦੇ ਪੇਰੈਂਟਸ ਨਾਲ ਇੱਦਾਂ ਕਦੇ ਨਾ ਹੋਵੇ, ਉਹ ਵੀ ਇਸ ਉਮਰ ਦੇ ਵਿੱਚ।
ਹਰ ਇੱਕ ਇਨਸਾਨ ਦਾ ਜਿਹੜਾ ਇੱਕ ਇੱਕ ਕਦਮ ਸਾਡੇ ਸਿਰ ਮੱਥੇ ਹੈ, ਤੇ ਕੋਈ ਵੀ ਭੁੱਲ ਚੁੱਕ ਹੋਈ ਹੋਵੇ ਸਾਥੋਂ ਬੋਲਦੇ ਆ, ਸਾਨੂੰ ਤੁਸੀਂ ਆਪਣੇ ਬੱਚੇ ਸਮਝ ਕੇ ਮਾਫ ਕਰ ਦਿਓ।
ਮੈਨੂੰ ਉੱਥੇ ਬੈਠਣ ਨੂੰ ਯਾ- ਯਾਦ ਆਉਂਦਾ ਸੀ, ਰਾਜਵੀਰ ਅਸੀਂ ਇੱਕ ਸਟੇਜ ਤੇ ਇਕੱਠੇ ਹੋਏ। ਰਾਜਵੀਰ ਕਹਿੰਦਾ, ਬਾਈ, ਕਹਿੰਦਾ ਸਾਡੀ ਜਦੋਂ ਯੂਨੀਵਰਸਿਟੀ ਮੈਂ ਪੜ੍ਹਦਾ ਸੀ, ਤੁਹਾਡੀ ਪੱਗ ਨੂੰ ਅਸੀਂ ਸਟੂਡੀਓ ਤੋਂ ਨਾ ਐਡਿਟ ਕਰਵਾ ਕੇ, ਪੁੱਠੀ ਕਰਵਾ ਕੇ, ਉਲਟੀ ਕਰਵਾ ਕੇ ਸ਼ੀਸ਼ੇ ਤੇ ਲਾਇਆ ਹੁੰਦਾ ਸੀ ਕਿ ਸੇਮ ਅਸੀਂ ਉੱਦਾਂ ਦੀ ਪੱਗ ਬੰਨ੍ਹਣੀ ਹੈ।
ਤੇ ਅਖੀਰ ਦੇ ਵਿੱਚ ਸਾਡੇ ਸਰਪੰਚ ਸਾਹਿਬ, ਸਾਡੇ ਬਾਈ ਜੀ, ਬਾਈ ਰਾਜਾ ਜੀ, ਉਹ ਬਸ ਤੁਹਾਡਾ ਸਭ ਦਾ ਧੰਨਵਾਦ ਕਰਨਗੇ। ਤੇ ਇੱਕ ਦੋ ਨਾਮ ਮੈਂ ਜ਼ਰੂਰ ਲੈਣਾ ਚਾਹੁੰਦਾ।
ਜਦੋਂ ਪੱਗ ਬੰਨ੍ਹੀ ਜਾਂਦੀ ਸੀ, ਖੁਸ਼ੀ ਹੁੰਦੀ ਸੀ ਕਿ ਬਾਈ ਵਰਗੀ ਪੱਗ ਬੰਨ੍ਹੀ ਹੈ।
ਇਸ ਪਿਛਲੇ ਵੀਹ ਦਿਨਾਂ ਦੇ ਵਿੱਚ ਇੱਕ ਜਿਹੜਾ ਬਹੁਤ ਵੱਡਾ ਨਾਂ ਹੈ ਨਾ, ਉਹ ਸਾਡਾ ਬਾਈ ਜਸਵੀਰ ਪਾਲ ਸਿੰਘ ਹੈ।
ਮੈਨੂੰ ਤਾਂ ਉੱਥੇ ਬੈਠਾ ਉੱਦਾਂ ਹੀ ਯਾਦ ਆਈ ਗਿਆ ਕਿੰਨ ਕਿੰਨਾ ਸੋਹਣਾ ਸੁਨੱਖਾ, ਕਿੰਨੀ ਸ਼ਿੱਦਤ ਨਾਲ ਇਸ ਟਾਈਮ ਕਲਾਕਾਰਾਂ ਦੀ ਕਤਾਰ ਦੇ ਵਿੱਚ ਵਧੀਆ ਜਗ੍ਹਾ ਤੇ ਖੜਾ ਸੀ।
ਤੇ ਬਹੁਤ ਸਮੇਂ ਤੋਂ ਜਦੋਂ ਦਾ ਰਾਜਵੀਰ ਆਪਣਾ ਇਸ ਗਾਉਣ ਵਾਲੇ ਖੇਤਰ 'ਚ ਆਇਆ, ਤੇ ਬਾਈ ਉਹਨਾਂ ਨੇ ਵੱਡੇ ਭਰਾਵਾਂ ਵਾਂਗੂ ਪਹਿਲਾਂ ਆਪਣੀ ਕੰਪਨੀ 'ਚ ਗਾਣੇ ਰਿਲੀਜ਼ ਕੀਤੇ ਔਰ ਉਸ ਤੋਂ ਬਾਅਦ ਤਾਂ ਫਿਰ ਪਰਿਵਾਰ ਬਣ ਗਿਆ।
ਪੰਜਾਬੀ ਮਾਂ ਬੋਲੀ ਦੀ ਕਿੰਨੀ ਵਧੀਆ ਸੇਵਾ ਕਰਦਾ ਸੀ। ਪਤਾ ਨਹੀਂ ਕਿਹੜੇ ਚੰਦਰੇ ਦੀ ਨਜ਼ਰ ਲੱਗ ਗਈ ਜਾਂ ਕੀ ਹੋਇਆ, ਵਾਹਿਗੁਰੂ ਜਾਣਦਾ, ਪਰ ਇਸ ਉਮਰ 'ਚ ਉਹਨੂੰ ਜਾਣਾ ਨਹੀਂ ਚਾਹੀਦਾ ਸੀ। ਸਾਰਾ ਪਰਿਵਾਰ ਕਿਵੇਂ ਇਹ ਸਾਰਾ
ਤੇ ਇਹ ਉਹ ਇਨਸਾਨ ਹੈ ਜਿਹਨੂੰ ਕਹਿਣ ਦੀ ਲੋੜ ਨਹੀਂ ਹੈ, ਮਰਦੇ ਦਮ ਤੱਕ ਇਸ ਪਰਿਵਾਰ ਨਾਲ ਯਾਨੀ ਮੋਢੇ ਨਾਲ ਮੋਢਾ ਲਾ ਕੇ ਖੜਾ ਹੈ।
ਕਿਵੇਂ ਚੱਲੂ ਸਾਰਾ ਕੁਛ ਇਹ? ਨਾ ਤਾਂ ਲਫ਼ਜ਼ ਨੇ ਇਹਨਾਂ ਚੀਜ਼ਾਂ ਲਈ, ਨਾ ਕੁਝ ਬੋਲਣ ਨੂੰ ਜੀ ਕਰਦਾ, ਸਿਰਫ ਵਾਹਿਗੁਰੂ ਨਾਲ ਸ਼ਿਕਵਾ ਕਰਨ ਨੂੰ ਜੀ ਕਰਦਾ ਕਿ ਵਾਹਿਗੁਰੂ, ਇੰਨਾ ਜਵਾਨ ਪੁੱਤ ਕਿਉਂ ਲੈ ਕੇ ਜਾਂਦਾ ਤੂੰ?
ਸੋ ਸਾਡੇ ਵੱਲੋਂ ਬਹੁਤ ਬਹੁਤ ਪਿਆਰ, ਸਤਿਕਾਰ, ਇੱਜ਼ਤ ਹੈ ਸਾਡੇ ਭਰਾ ਲਈ। ਬਾਈ ਪਿੰਕੀ ਧਾਲੀਵਾਲ ਹੋਣੀ ਹੈ, ਉਸ ਭਰਾ ਦਾ ਜ਼ਿਕਰ ਕਰਨਾ ਬਣਦਾ ਹੈ ਕਿ ਜਿਸ ਦਿਨ ਦੇ ਆਪਣਾ ਰਾਜਵੀਰ ਦਾ ਐਕਸੀਡੈਂਟ ਹੋਇਆ, ਬਾਈ ਹੋਣੀ ਉਸ ਦਿਨ।
ਬੱਚਿਆਂ ਤੋਂ ਇੱਦਾਂ ਮਾਪੇ ਕਿਉਂ ਖੋਹ ਕੇ ਲੈ ਕੇ ਜਾਂਦਾ?